ਪਹਿਲਾਂ ਸੁਸਾਈਡ ਕੀਤਾ ਵਾ, ਜਦ ਕਿ ਮੇਰੇ ਪੁੱਤ ਦਾ ਕਤਲ ਆ। ਤੇ ਮੈਨੂੰ ਭਾਜੀ ਇਨਸਾਫ ਚਾਹੀਦਾ, ਇਹਨੂੰ ਸਜ਼ਾ ਹੋਣੀ ਚਾਹੀਦੀ। ਮੇਰੀ ਇਹ ਨੂੰਹ ਨਹੀਂ ਆ, ਇਹ ਡੈਣ ਆ ਕੰਜਰੀ, ਜਿਹਨੇ ਮੇਰਾ ਪੁੱਤ ਖਾ ਲਿਆ।
ਘਰ 'ਚ ਰਹਿੰਦੇ ਆਏ ਦਿਨ ਦੇ ਕਲੇਸ਼ ਨੇ ਇੱਕ ਪੁਲਿਸ ਮੁਲਾਜ਼ਮ ਦੀ ਜਾਨ ਲੈ ਲਈ ਹੈ। ਹਾਲਾਂਕਿ ਮਾਮਲਾ ਨੌਜਵਾਨ ਦੀ ਖੁਦਕੁਸ਼ੀ ਦਾ ਦੱਸਿਆ ਜਾ ਰਿਹਾ ਹੈ, ਪਰ ਪਰਿਵਾਰ ਨੇ ਪੁਲਿਸ ਮੁਲਾਜ਼ਮ ਦੀ ਪਤਨੀ ਤੇ ਉਸ ਨੂੰ ਕਤਲ ਕਰਨ ਦੇ ਇਲਜ਼ਾਮ ਲਾਏ ਨੇ।
ਭਰਾ ਨੂੰ ਇਨਸਾਫ ਦਿਵਾਉਣਾ ਪੁੱਤ।
ਉਹਨਾਂ ਨੂੰ ਅੰਕਲ ਨੂੰ ਦੱਸ।
ਦੱਸ ਸਾਰੀ ਗੱਲ, ਸਾਰੀ ਗੱਲ ਦੱਸ ਪੁੱਤ।
ਅੰਕਲ ਨੂੰ ਦੱਸ।
ਮੇਰਾ ਪਿਓ।
ਪਿਓ ਹੀ ਸਮਝਦੀ ਸੀ ਉਹਨੂੰ, ਭਰਾ ਨੂੰ ਪਿਓ ਹੀ ਕਹਿੰਦੀ, ਕਹਿੰਦੀ ਤੂੰ ਮੇਰਾ ਪਿਓ ਆ।
ਜਿਹਦਾ ਘਰ ਦਾ ਮਰ ਗਿਆ ਹੋਵੇ, ਉਹਨੂੰ ਚਾਹੀਦਾ ਵੀ ਰੋਣਾ, ਉਹਨੂੰ ਤੇ ਮਾਸਾ ਰੋਣ ਨਹੀਂ ਕਰਨਾ ਸਹੁਰੇ।
ਦੱਸ ਪੁੱਤ, ਤੈਨੂੰ ਕਿਸ ਤਰ੍ਹਾਂ ਤੈਨੂੰ ਵੀ ਮਾਰਿਆ, ਤੈਨੂੰ ਕੁਟਾਇਆ।
ਦੱਸ ਕਿੱਦਾਂ ਜ਼ੁਲਮ ਕਰਦੀ ਰਹੀ ਆ ਇੱਥੇ ਰਹਿ ਕੇ ਵੀ ਮੇਰੀ ਕੁੜੀ ਨਾਲ ਸਿਰ ਦੇ ਉੱਤੇ।
ਇਹ ਦੁਖਦਾਈ ਘਟਨਾ ਵਾਪਰੀ ਹੈ ਅੰਮ੍ਰਿਤਸਰ ਦੇ ਕੋਟ ਮੀਤ ਸਿੰਘ ਇਲਾਕੇ 'ਚ, ਜਿੱਥੋਂ ਦੇ ਰਹਿਣ ਵਾਲੇ ਪੁਲਿਸ ਮੁਲਾਜ਼ਮ ਸ਼ਮਸ਼ੇਰ ਸਿੰਘ ਵੱਲੋਂ ਖੁਦਕੁਸ਼ੀ ਕੀਤੀ ਗਈ, ਪਰ ਮ੍ਰਿਤਕ ਜਵਾਨ ਦੇ ਪਰਿਵਾਰ ਨੇ ਇਸ ਨੂੰ ਕਤਲ ਕਰਾਰ ਦਿੱਤਾ ਹੈ। ਇਲਜ਼ਾਮ ਹੈ ਕਿ ਸ਼ਮਸ਼ੇਰ ਸਿੰਘ ਦੀ ਪਤਨੀ ਰੋਜ਼ਾਨਾ ਘਰ 'ਚ ਕਲੇਸ਼ ਕਰਦੀ ਸੀ ਅਤੇ ਉਸ ਨੂੰ ਮਾਰਦੀ ਕੁੱਟਦੀ ਸੀ ਅਤੇ ਹੁਣ ਉਸ ਦੀ ਪਤਨੀ ਨੇ ਆਪਣੇ ਪੇਕਿਆਂ ਨਾਲ ਮਿਲ ਕੇ ਉਸ ਦਾ ਕਤਲ ਕਰ ਦਿੱਤਾ ਹੈ।
ਪਹਿਲਾਂ ਸੁਸਾਈਡ ਕੀਤਾ ਵਾ, ਜਦ ਕਿ ਮੇਰੇ ਪੁੱਤ ਦਾ ਕਤਲ ਆ। ਤੇ ਮੈਨੂੰ ਭਾਜੀ ਇਨਸਾਫ ਚਾਹੀਦਾ, ਇਹਨੂੰ ਸਜ਼ਾ ਹੋਣੀ ਚਾਹੀਦੀ। ਮੇਰੀ ਇਹ ਨੂੰਹ ਨਹੀਂ ਆ, ਇਹ ਡੈਣ ਆ ਕੰਜਰੀ, ਜਿਹਨੇ ਮੇਰਾ ਪੁੱਤ ਖਾ ਲਿਆ। ਇੱਕ ਮੇਰਾ ਬੰਦਾ ਨਹੀਂ, ਇੱਕ ਮੇਰਾ ਪੁੱਤ ਖਾ ਗਈ ਕੰਜਰੀ।
ਉਹ ਭਰਾ ਨਾਲ
ਤੇ ਲ- ਲੜਕੀ ਕਿੱਥੇ ਹੈ ਹੁਣ?
ਉਹ ਆਪਣੇ ਉੱਥੇ ਹੈਗੀ, ਪੇਕੇ ਆਪਣੇ ਗਈ ਰਾਤ ਪਿਓ ਦੇ ਨਾਲ। ਮੈਂ ਕਿਹਾ ਸੀ ਵੀ ਇੱਥੋਂ ਦਫਾ ਹੋ ਜਾ, ਚੱਲ ਜਾ।
ਬਿਨਾਂ ਦੱਸੇ
ਮੈਂ ਕਿਹਾ ਮੈਂ ਨਹੀਂ ਤੈਨੂੰ ਇੱਥੇ ਵੇਖ ਵੇਖਣਾ ਪਸੰਦ ਕਰਦੀ। ਮੁਲਾਜ਼ਮਾਂ ਨੇ ਕਿਹਾ ਸੀ ਕਿ ਤੁਸੀਂ ਇੱਥੋਂ ਚੱਲ ਜਾਓ।
ਪੁਲਿਸ ਮੌਕੇ ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਤੁਹਾਨੂੰ?
ਪੁਲਿਸ ਨੇ ਪਰਚਾ ਦਰਜ ਕੀਤਾ ਵਾ ਇਹਦੇ ਬਰਖਲਾਫ, ਕਹਿੰਦਾ ਜੋ ਬਣਦੀ ਕਾਰਵਾਈ। ਭਾਜੀ ਇਹਦਾ ਸਾਰਾ ਪਰਿਵਾਰ ਅੰਦਰ ਕਰਨਾ। ਇਹਦੇ ਪਰਿਵਾਰ ਸਾਰੇ ਰਲੇ ਸੀ, ਇੱਥੇ ਹੀ ਗਏ ਸੀ ਤੁਰਦੇ ਫਿਰਦੇ। ਇਹਨਾਂ ਨੇ ਤਿੰਨਾਂ ਨੇ ਰਲ ਕੇ ਮੇਰੇ ਪੁੱਤ ਨੂੰ ਫੇਰ ਟੰਗਿਆ। ਜਦ ਉਹਦੇ ਗਲੇ ਦੇ ਉੱਤੇ ਕੋਈ ਇਹੋ ਜਿਹਾ ਨਿਸ਼ਾਨ ਨਹੀਂ ਸੀ, ਕੋਈ ਉਹਦੀ ਜੀਭ ਬਾਹਰ ਨਹੀਂ ਸੀ, ਕੋਈ ਉਹਦੀ ਅੱਖਾਂ ਬਾਹਰ ਨਹੀਂ ਸੀ।
ਟੌਰਚਰ ਕੀਤਾ।
ਇਹਨਾਂ ਨੇ ਥੱਲੇ ਉਹਨੂੰ ਸਰਾਣਾ ਇੱਥੇ ਇੰਨਾ ਪਿਆ, ਇਹਦੇ ਘਰ ਦੇ ਲਾਗੇ ਉੱਥੇ ਪਿਆ ਸਰਾਣਾ, ਜਿੱਥੇ ਇਹਨਾਂ ਨੇ ਮੂੰਹ ਦੇ ਉੱਤੇ ਰੱਖ ਕੇ ਦੱਬਿਆ ਵਾ। ਇਹ ਭਾਜੀ ਉਹ ਬਟਾਲੇ ਦੀ ਰਹਿਣ ਵਾਲੀ ਸੀ।
ਤੁਹਾਡੀ ਨੂੰਹ ਕਿੱਥੋਂ ਦੀ ਰਹਿਣ ਵਾਲੀ ਸੀ?
ਬੁੱਲ ਵੀ ਉਹਦੇ ਨਹੁੰ ਵੀ ਨੀਲੇ ਹੋਏ ਸੀ। ਜਦੋਂ ਮੈਂ ਗਈ ਆ ਤੇ ਉਹਦੀ ਚਮੜੀ ਅਜੇ ਗਰਮ ਸੀ, ਤੇ ਮੈਂ ਫਟਾਫਟ ਆਪਣੇ ਵੱਲੋਂ ਕੋਸ਼ਿਸ਼ ਕੀਤੀ ਕਿ ਮੈਨੂੰ ਲੈ ਜਾ ਤੇ ਮੈਂ ਬਚਾ ਲਾਂ ਆਪਣੇ ਪੁੱਤ ਨੂੰ। ਮੈਨੂੰ ਨਹੀਂ ਪਤਾ, ਮੈਨੂੰ ਡਾਕਟਰਾਂ ਨੇ ਕਿਹਾ ਇੱਕ ਘੰਟਾ ਹੋ ਗਿਆ ਇਹਨੂੰ ਪੂਰੇ ਹੋਏ ਨੂੰ, ਇਹ ਤੁਹਾਨੂੰ ਹੁਣ ਖਬਰ ਦਿੱਤੀ ਇਹਨੇ।
ਉਹ ਸਬ ਇੰਸਪੈਕਟਰ ਦੀ ਵੀ ਧਮਕੀ ਦਿੰਦਾ ਸੀ।
ਦਸ ਪੰਜ ਮਿੰਟ ਦਾ ਰਾਹ ਹਰਤੇਜ ਤੋਂ ਉੱਥੇ ਮੈਡੀਕਾਰਡ ਦਾ ਵਾ, ਅਸੀਂ ਪੰਜਾਂ ਮਿੰਟਾਂ 'ਚ ਲੈ ਗਏ। ਕਹਿੰਦਾ ਕੀ ਗੱਲ, ਇੱਕ ਘੰਟਾ ਇਹ ਕੀ ਕਰਦੀ ਰਹੀ ਆ, ਉਦੋਂ ਤੁਹਾਨੂੰ ਕਿਉਂ ਨਹੀਂ ਖਬਰ ਦਿੱਤੀ? ਮੈਂ ਤੇ ਇਹੋ ਮੰਗ ਕਰੂੰਗੀ ਭਾਜੀ ਕਿ ਮੇਰੇ ਮੈਨੂੰ ਇਨਸਾਫ ਚਾਹੀਦਾ ਵਾ। ਮੇਰੇ ਧੀਆਂ ਪੁੱਤ ਤੇ ਹੈਗੇ ਹੀ ਉਹਦੇ ਸਿਰ ਤੇ ਹੀ। ਚਲੋ ਸਾਨੂੰ ਨਾ ਮਦਦ ਦਿੰਦਾ ਪੈਸੇ ਧੇਲੇ ਦੀ, ਪਰ ਸਾਨੂੰ ਉਹਦਾ ਆਸਰਾ ਬੜਾ ਸੀ ਕਿ ਉਹ ਪਿਓ ਸਿਰ ਤੇ ਨਹੀਂ, ਉਸੇ ਨੂੰ ਇਹਨਾਂ ਨੇ ਪਿਓ ਬਣਾਇਆ। ਕਹਿੰਦੇ ਕੋਈ ਨਹੀਂ, ਨਹੀਂ ਆਉਂਦਾ ਰਕੜੀ ਬਣਾਉਣ ਮੰਮੀ, ਕੋਈ ਨਹੀਂ ਸਾਨੂੰ ਦਿਸਦਾ ਰਵੇ।
ਪਰਿਵਾਰ ਮੁਤਾਬਕ ਉਹਨਾਂ ਦੀ ਨੂੰਹ ਫੋਨ ਤੇ ਅਸ਼ਲੀਲ ਵੀਡੀਓਜ਼ ਅਤੇ ਰੀਲਾਂ ਆਦਿ ਬਣਾਉਣ ਦੀ ਸ਼ੌਕੀਨ ਸੀ ਅਤੇ ਰੋਕਣ ਉੱਪਰ ਉਹਨਾਂ ਦੇ ਬੇਟੇ ਨਾਲ ਗਲਤ ਵਿਹਾਰ ਕਰਦੀ, ਜਦਕਿ ਉਹਨਾਂ ਦੀ ਨੂੰਹ ਨੇ ਹੀ ਉਹਨਾਂ ਦੇ ਪੁੱਤਰ ਨੂੰ ਪਰਿਵਾਰ ਤੋਂ ਵੀ ਵੱਖ ਕਰ ਦਿੱਤਾ ਸੀ। ਪੀੜਤ ਪਰਿਵਾਰ ਹੁਣ ਪੁਲਿਸ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾ ਰਿਹਾ ਹੈ।
ਮੇਰਾ ਨਾਮ ਰਜਿੰਦਰ ਕੌਰ, ਮੈਂ ਸ਼ਮਸ਼ੇਰ ਸਿੰਘ ਦੀ ਮਾਸੀ ਹਾਂ।
ਮੈਂ ਕਈ ਵਾਰੀ ਉਹਨੂੰ ਸਟੇਸ਼ਨ ਤੇ ਮਿਲਿਆ ਤੇ ਉਹ ਹਮੇਸ਼ਾ ਹੀ ਇਹ ਕਹਿੰਦਾ ਸੀ ਵੀ ਮੈਨੂੰ ਇਹ ਰੋਟੀ ਪਾਣੀ ਨਹੀਂ ਦਿੰਦੀ, ਮੈਨੂੰ ਰੈਂਬੋ ਲੈ ਕੇ ਵੀ ਮਾਰਦੀ ਆ, ਮੈਨੂੰ ਬੋਕਰ ਲੈ ਕੇ ਵੀ ਮਾਰਦੀ ਆ। ਇਸ ਗੱਲ ਦੇ ਗਵਾਹ ਸਾਰੇ ਇਹਦੇ ਕੁਆਟਰਾਂ ਦੇ ਮੈਂਬਰ ਵੀ ਨੇ। ਔਰ ਇਹ ਜਿੱਥੇ ਜਿੱਥੇ ਪੇਕਿਆਂ ਦੀ ਗਲੀ ਇਹਦੀ ਮੰਮੀ ਦਾ ਘਰ, ਉਹਦੇ ਲਾਗੇ ਵੀ ਸਾਰੇ ਗਵਾਹ ਨੇ।
ਅੱਛਾ ਜੀ।
ਸਾਰੀ ਗਲੀ ਗਵਾਹੀ ਦੇਗੀ ਵੀ ਇਹ ਮੁੰਡੇ ਨੂੰ ਕਿਸ ਤਰ੍ਹਾਂ ਟੌਰਚਰ ਕਰਦੀ ਰਹੀ, ਕਿਸ ਤਰ੍ਹਾਂ ਮਾਰ ਕਟਾਈ ਕਰਦੀ।
ਸ਼ੇਰੇ ਦੀ ਘਰ ਜਿਹੜੀ ਵਾਈਫ ਉਹਦਾ ਨਾਮ ਕੀ ਸੀ ਉਹਦਾ?
ਤਾਇਆ ਤਾਜਮੀਤ ਕੌਰ।
ਹਾਂਜੀ।
ਮੈਂ ਤੁਹਾਨੂੰ ਕਿਹਾ ਵੀ ਆਪਣੀ ਗੰਦੀ ਅਸ਼ਲੀਲ ਵੀਡੀਓ ਬਣਾਉਂਦੀ ਸੀ Instagram ਦੇ ਉੱਤੇ, ਜਦ ਕਿ ਸਾਰੇ ਲੋਕੀ ਸਾਨੂੰ ਲਾਮਾ ਦਿੰਦੇ ਸੀ ਵੀ ਤੁਹਾਡੀ ਨੂੰਹ ਦੇਖੋ ਕਿਸ ਤਰ੍ਹਾਂ ਦੀ ਵੀਡੀਓ ਬਣਾ ਰਹੀ ਆ। ਜਦੋਂ ਇਹਨੇ ਵੀ ਕਿਹਾ ਨਹੀਂ ਸੀ ਮੁੜਦੀ, ਗਲੀ ਦੇ ਵਿੱਚ ਵੀ ਛੋਟੀਆਂ ਛੋਟੀਆਂ ਪੈਂਟੀਆਂ ਪਾ ਕੇ ਫਿਰਦੀ ਸੀ। ਇਹਨੂੰ ਕਹਿੰਦੀ ਸੀ ਮੈਂ ਤੇਰੇ ਨਾਲ ਵੱਖਰਾ ਲੈ ਜਾਣਾ। ਘਰ 'ਚ ਭੈਣ ਨਾਲ ਵੀ ਲੜਾਈ ਕਰਾਈ, ਭਰਾ ਦੀ ਵੀ ਬਾਂਹ ਤੜਾਈ, ਮਾਂ ਦੇ ਵੀ ਹੱਥੀਂ ਪਈ। ਇਸ ਦੌਰਾਨ ਇਹਨਾਂ ਦੇ ਕਈ ਤੇ ਕਰਾਈਆਂ ਹੋਈਆਂ ਇਹਨਾਂ ਨੇ ਥਾਣੇ ਵਿੱਚ ਰਿਪੋਰਟਸ ਕਰਾਈਆਂ ਸੀ ਵੀ ਸਾਡੇ ਤੇ ਇਸ ਤਰ੍ਹਾਂ ਅਟੈਕ ਕਰਦੀ ਹੈ। ਉਹ ਵੀ ਇਹਨਾਂ ਕੋਲ ਸਾਰੇ ਪ੍ਰੂਫ ਹੈਗੇ ਜੇ।
ਰੁਕ ਜਾਓ ਹਲੇ।
ਬਾਕੀ ਹੁਣ ਜੋ ਵੀ ਆ ਕਾਰਵਾਈ ਜਿਸ ਤਰ੍ਹਾਂ ਪ੍ਰਸ਼ਾਸਨ ਕਰੇਗਾ, ਉਹ ਇਹਨਾਂ ਨੂੰ ਮਨਜ਼ੂਰ ਜੇ।
ਠੀਕ ਹੈ।
ਉਧਰ ਇਸ ਘਟਨਾ ਤੋਂ ਬਾਅਦ ਨੌਜਵਾਨ ਦੇ ਮਾਪਿਆਂ ਨੇ ਆਪਣੀ ਨੂੰਹ ਨੂੰ ਘਰੋਂ ਪੇਕੇ ਭੇਜ ਦਿੱਤਾ ਹੈ, ਜਿਸ ਕਾਰਨ ਉਸ ਦਾ ਕੋਈ ਵੀ ਪੱਖ ਸਾਹਮਣੇ ਨਹੀਂ ਆ ਸਕਿਆ। ਪਰ ਇਸ ਸੰਬੰਧੀ ਜਦੋਂ ਪੱਤਰਕਾਰਾਂ ਵੱਲੋਂ ਪੁਲਿਸ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ ਅਤੇ ਮਾਮਲੇ ਦੀ ਜਾਂਚ ਦੀ ਗੱਲ ਆਖੀ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.